ਜਿੰਦਾ ਸਿੰਘ ਨੂੰ ਮਿਟੂ ਲਈ ਅਸੇ ਕਿੱਥੋਂ ਆਇਦਾਂ ਕੀ ਹੋਇਆ ਤੁਸੀਂ ਡੇਰਾ ਬਾਬਾ ਨਾਨਕ ਤੋਂ ਆਏ ਜੀ ਤੁਹਾਡੀਆਂ ਗੁੱਡੀਆਂ ਲੈਣ ਵਾਸਤੇ ਬੱਚੇ ਵਾਸਤੇ ਆਏ ਹਾਂ ਤੇ ਕੀ ਆਇਆ ਤੁਸੀਂ ਇਹੋ ਮਾਈਕੋਲੋਜੀ ਆ ਜੇ ਚਾਇਨਾ ਡੋਰ ਤੇ ਫਰੀਦ ਜੋ ਜਾਦੂ ਕਰਕੇ ਕੀਤੇ ਗਈ ਹੈ ਨੁਕਸਾਨ ਹੋ ਰਿਹਾ ਹੈ ਕਿ ਜੇ ਹੋਰ ਹੜ੍ਹ ਦੇ ਹੋਰ ਜਾਂਦੇ ਹੋਏ ਦੌਰ ਦੇ ਵਿੱਚ ਨੁਕਸਾਨ ਘੱਟੀ ਜਾਂਦੀ ਹੈ ਨੁਕਸਾਨ ਹੋ ਰਿਹਾ ਹੈ ਇਹ ਚੇਂਜ ਕਰਦੀਆਂ ਸਾਡੇ ਨਾਲ ਆਇਆ ਗਿਆ ਬਹੁਤ ਹੀ ਵਧੀਆ ਜੀ ਬਚਾਈ ਕਿੰਨੀ ਕਿਲਾਹੇ ਬੰਦ ਹੋ ਗਏ ਸਰ ਇਹਦੇ ਬਹੁਤ ਜ਼ਿਆਦਾ ਚੱਲ ਬਹੁਤ ਸੀਪੀ ਅਸੀਂ ਲਾਇਆ ਜੇ ਨੇ ਕਾਲ ਤੇ ਫਿਰ ਗਈ ਸੋਣਾ ਲੱਗੇ ਹਾਂ ਇਹਦੇ ਤੇ ਬਹੁਤ ਜ਼ਰੂਰੀ ਹੈ ਜੀ ਹਰੇਕ ਨੂੰ ਪਹੁੰਚੀ ਚਾਹੀਦੀ ਹੈ ਤੇ ਆਪਣੇ ਸੇਵਿੰਗਸ ਦੇ ਚਾਈਨਾ ਡੋਰ ਕਦੇ ਵੀ ਯੂਜ਼ ਕਰਨਾ ਚਾਹੀਦਾ ਜਿਹੜੇ ਤੇ ਵਿਖਿਆ ਹੋਇਆ ਹੈ 800 ਸਹੀ ਮੰਨ ਦੇਣੀ ਹੈ ਤੇਰੀ ਲੋਕ ਸਰ ਬੱਚਿਆਂ ਤੇ ਕਹਿੰਦੇ ਜੀ ਅਸੀਂ ਲੈਣੀ ਲੈਣੀ ਜਿਹੜੀ ਆਪਣੇ ਦੂਰ ਲੁਆਈ ਜਾਂਦੀ ਹੈ ਉਹ ਨਹੀਂ ਲੈਦੇ ਇਹ ਨੂੰ ਲੈਣ ਦੇਈ ਕਈ ਗੁੱਡੀਆਂ ਲੈ ਕੇ ਆਏ ਉਹ ਤੁਸੀਂ ਤੇ ਆਪ ਚੰਗਣ ਲੈ ਕੇ ਆਏ ਕਿੱਦਾਂ ਹੁਣ ਕਿਹੜੀ ਦੂਰ ਲਾ ਸਰ ਮੈਂ ਕਮਿਸ਼ਨਰੋਂ ਲੈ ਆਇਆ ਕਿ ਨਵਾ ਦੇ ਨੜਿਆਂ ਵਾਲੀ ਨੂੰ ਕਿੰਨੇ ਦੇ ਜਾ ਕੇ ਮਾਸਟੇਜ ਨੂੰ ਲਾਈਕ ਵੈਰੀਫਾਈ ਦਿਓ ਕਿਉਂਕਿ ਸਾਡੇ ਸਮਾਜ ਦੇ ਵਿੱਚ ਚਾਈਨਾ ਡੋਰ ਨੂੰ ਲੈ ਕੇ ਜਿਹੜਾ ਵਾ ਉਹ ਕਾਫੀ ਆਪਣਾ ਪ੍ਰਚਾਰਨ ਵੀ ਅਵੇਅਰ ਕਰ ਰਿਹਾ ਲੋਕਾਂ ਨੂੰ ਤੇ ਕਿਤੇ ਨਾ ਕਿਤੇ ਆਪਣਾ ਤੁਹੀ ਵੀ ਸਮਾਜ ਤੇ ਦਿੱਕਾ ਹੈਗਾ ਕਿ ਰਾਹ ਕਿਨਾਂ ਨੂੰ ਆਉਂਦੇ ਜਾਂਦੇ ਕਿਤੇ ਲੋਰ ਦੇ ਨਾਲ ਪੁੱਛੀਆਂ ਨੂੰ ਉਹਦੇ ਨਾਲ ਨਾਲ ਜਿਹੜਾ ਵਾ ਕਿ ਜਾਨੀ ਵੀ ਬੰਦਿਆਂ ਨੂੰ ਵੀ ਜਿਹੜਾ ਵਾ ਕਿ ਇਹ ਗਲਾ ਘੁੱਟੇ ਜਾਂਦੇ ਆ ਕੋਈ ਵੀ ਨੁਕਸਾਨ ਜਿਹੜਾ ਵਾ ਇਦਾਂ ਸਮਾਜ ਦੇ ਵਿੱਚ ਹੁੰਦਾ ਪਿਆ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਉਹਦੇ ਸ਼ਿਕਾਰ ਕਰ ਲੋ ਅਸੀਂ ਵੀ ਹੋ ਜਾਂਦੇ ਆ ਕਿਉਂਕਿ ਸਾਰਾ ਸਮਾਜ ਹੀ ਸਾਡਾ ਆਪਾਂ ਪਰਿਵਾਰ ਹੈ ਕਿਤੇ ਨੇ ਸਾਰੇ ਆਪਾਂ ਭੈਣ ਭਰਾਵਾ ਇੱਕ ਦੂਜੇ ਦੀ ਸੇਫਟੀ ਵਾਸਤੇ ਆਪਾਂ ਜਿਹੜਾ ਵਾ ਕਿ ਅੱਜ ਇੱਕ ਛੋਟਾ ਜਿਹਾ ਉਪਰਾਲਾ ਸੁਸਾਇਟੀ ਨੇ ਕੀਤਾ ਵਾ ਕਿ ਜਿਹਦੇ ਨਾਲ ਕੀ ਆਪਣਾ ਉਹਦੇ ਉੱਪਰ ਜਿਹੜਾ ਵਾਕੇ ਮੋਟਰਸਾਈਕਲਾਂ ਸੂਟਰਾਂ ਦੇ ਉੱਪਰ ਇੱਕ ਸਕੰਜਾ ਟਾਈਪ ਉਹ ਬਣਾਇਆ ਗਿਆ ਕਿ ਜਿਹਦੇ ਨਾਲ ਵੀ ਕੋਈ ਚਾਈਨਾ ਦੀ ਡੋਰ ਦਾ ਕੋਈ ਵੀ ਡੋਰ ਜੜੀ ਆ ਉਹ ਆਪਣਾ ਵਾਕੇ ਆਏ ਬੱਜੇਗੀ ਤੇ ਉਹਦੇ ਨਾਲ ਕਿਸੇ ਦੀ ਗਰਦਨ ਤੇ ਜਾਂ ਕਿਸੇ ਵੀ ਇਟਮ ਨੇ ਵਾਈਲ ਨੂੰ ਕਵਰ ਕਰਨ ਦਾ ਨਹੀਂ ਹਜੇ ਪਿਲਾ ਜਿਹੜਾ ਵਾ ਅਸੀਂ ਸੋਕ ਦੇ ਜਿਹੜਾ ਵਾ ਉਹ ਹਜੇ ਬਣਾਇਆ ਟ੍ਰਾਇਲ ਦੇ ਤੌਰ ਤੇ ਅੱਜ ਜਿਹੜਾ ਵਾ ਉਹ ਆਪਾਂ ਸਾਰਿਆਂ ਦੇ ਵਿੱਚ ਸਮਾਜ ਦੇ ਵਿੱਚ ਆਪਾਂ ਕਰੰਦੇ ਆ ਕਿ ਤਾਂ ਕਿ ਜਿੱਦਾਂ ਜਿੱਦਾਂ ਲੋਕਾਂ ਨੂੰ ਨਾਲ ਅਵੇਅਰ ਵੀ ਕਰ ਰਹੇ ਆ ਕੇ ਕੁਝ ਲੋਕਾਂ ਨੇ ਦੱਸਣਾ ਵੀ ਬੰਦਾ ਵਾ ਕਿ ਐਸ ਕਰਕੇ ਆ ਜਿਹੜੀ ਚੀਜ਼ ਆਪਾਂ ਲਗਾਈ ਜਾ ਰਹੀ ਆ ਬਾਕੀ ਜੂ ਜੂ ਆਪਾਂ ਸ਼ਹਿਰ ਦਾ ਰਿਸਪੌਂਸ ਮਿਲੇਗਾ ਉਹਦਾ ਤਾਂ ਹੀ ਆਪਾਂ ਜਿਹੜਾ ਵਾ ਕਿ ਇਹ ਟੀਚਰ ਨੂੰ ਵਧਾਈ ਦੇਵਾਂਗੇ ਹੁਣ ਤੱਕ ਤੇ ਸ਼ਹਿਰ ਦੇ ਵਿੱਚ ਬੜਾ ਵਧੀਆ ਰਿਸਪੌਂਸ ਮਿਲਿਆ ਵਾ ਤੇ ਬਾਕੀ ਤੁਸੀਂ ਵੀ ਸਾਰਿਆਂ ਨੇ ਨੋਟਿਸ ਕੀਤਾ ਹੀ ਹੋਏਗਾ ਕਿ ਸਾਰੇ ਆਪਣੀ ਮਰਜ਼ੀ ਨਾਲ ਲਵਾ ਰਹੇ ਨੇ ਕਿਸੇ ਨੂੰ ਸਾਨੂੰ ਫੋਰਸਫੁਲੀ ਨਹੀਂ ਕਹਿਣਾ ਪਿਆ ਬਸ ਰਿਕਵੈਸਟ ਕਰੀ ਦੀ ਜੇ ਕਿ ਇਹਨੂੰ ਪਤਾ ਵੀ ਲੱਗਣ ਦੇ ਵੇਖਦੇ ਹੋਏ ਵੀ ਉਹ ਆਪ ਹੀ ਕਹਿ ਰਹੇ ਨੇ ਕਿ ਸਾਡੇ ਵੀ ਆ ਵਾਲਾ ਜਿਹੜਾ ਵਾ ਅਵੇਰ ਵੀ ਕਰਦੇ ਪਏ ਹਾਂ ਜੀ ਸਰ ਅਵੇਰ ਵੀ ਕਰਦੇ ਪਏ ਆ ਕਿ ਚਾਈਨਾ ਦੀ ਡੋਰ ਦਾ ਜਿਹੜਾ ਵਾ ਯੂਜ਼ ਘੱਟ ਕੀਤਾ ਜਾਏ ਬਿਲਕੁਲ ਨਾ ਹੀ ਕੀਤਾ ਜਾਏ ਪਰ ਕਿਤੇ ਨਾ ਕਿਤੇ ਜਿਹੜਾ ਵਾ ਕਿ ਸਮਾਜ ਦੇ ਵਿੱਚ ਚਾਈਨਾ ਦੀ ਯੂ ਡੋਰ ਜਿਹੜੀ ਦਿੱਤੀ ਹੈ ਪ੍ਰਸ਼ਾਸਨ ਵੀ ਆਪਣੀ ਜਿਹੜੀ ਡਿਊਟੀ ਨਿਭਾ ਰਿਹਾ ਵਾ ਪਰ ਸਾਨੂੰ ਅਗਰ ਅਸੀਂ ਸਾਰੇ ਜਣੇ ਇਸ ਚੀਜ਼ ਦਾ ਬਾਈਕਾਟ ਕਰਾਂਗੇ ਫਿਰ ਹੀ ਚਾਈਨਾ ਡੋਰ ਨੂੰ ਖਤਮ ਕਰ ਸਕਦੇ ਹਾਂ ਉਦਾਂ ਹੀ ਜਿਹੜਾ ਵਾ ਕਿ ਚਾਈਨਾ ਡੋਰ ਨੂੰ ਕਦੇ ਆਪਣੇ ਸਮਾਜ ਤੋਂ ਖਤਮ ਪਰਲਾ ਜਿਹਨਾਂ ਨੇ ਚੰਗਾਰਾ ਕੀਤਾ 45 ਸ਼ਹਿਰ ਦੇ ਜਿਹੜੇ ਹੋਰ ਨੌਜਵਾਨ ਨੇ ਇਹਨਾਂ ਨੇ ਇੱਕ ਤੁਸੀਂ ਬਣਾਈ ਹੈ ਜੀ ਉਹਦੇ ਤਹਿਤ ਇਹ ਚਾਇਨਾ ਡੋਰ ਕੋਲ ਜਿਹੜੀ ਪਹਿਲਾਂ ਵੇਖੀ ਅਜਿਹਾ ਜਦਾ ਪਤਾ ਨਹੀਂ ਲੱਗਾ ਪਹਿਲੇ ਸਮੇਂ ਤੇ ਵੇਖੀਏ ਜੋ ਬਾਅਦ ਜਨਤਾ ਕੋਲ ਚਲੀ ਗਈ ਆ ਉਹ ਤੋਂ ਕੇ ਪ੍ਰਾਣ ਲਈ ਹੁਣ ਤੇ ਬਿਲਕੁਲ ਤੇ ਕੰਜਾ ਕਸਿਆ ਕੋਈ ਅਸੀ ਗੱਲ ਨਹੀਂ ਕਿ ਹੁਣ ਦੋ ਦੇ ਤੋਂ ਵਾਲੀ ਕੋਈ ਗੱਲ ਨਹੀਂ ਸਾਹਮਣੇ ਆਈ ਤੇ ਇਹਨਾਂ ਨੇ ਇੱਕ ਪਰਾਲਾ ਕੀ ਜਰਾ ਵੀ ਆਪਣੇ ਬਣਾ ਕੇ ਭਾਰ ਦਾ ਵਧੀਆ ਵਾ ਕਾਰਡ ਮੁੱਛਗਣਾ ਦਿੱਤੇ ਜੀ ਸਾਡੇ ਲੋਕ ਰਹੇ ਨੇ ਕਿ ਜੇ ਕਿਸੇ ਦੇ ਅੱਗੇ ਆ ਵੀ ਜਾਏ ਤੇ ਉਹ ਸੈਨਾ ਦੂਰ ਤੋਂ ਬਚਿਆ ਜਾਏ ਨਾ ਨੌਜਵਾਨਾਂ ਦਾ ਬਹੁਤ ਵਧੀਆ ਉਪਰਾਨਾ ਜੀ ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ